ਤੁਹਾਡੀ ਵੀਡੀਓ ਵੇਨੜੀ ਸਾਡਾ ਸਾਡੀ ਵੀਡੀਓ ਜੇ ਵੱਧ ਤੋਂ ਵੱਧ ਸ਼ੇਅਰ ਕਰਦੇ ਸਾਡਾ ਦਾ ਤੁਹਾਡੇ ਪਾਪਾ ਦਾ ਜੀ ਤੁਹਾਡੀ ਜੇ ਕੁ ਸ਼ੇਅਰ ਕਰ ਨਾਲ ਜੀ ਸਾਡੇ ਪਾਪਾ ਦਾ ਜੀ ਇਲਾਜ ਹੋ ਜੂਗਾ ਜੀ ਪਲੀਜ਼ ਜੀ ਤੁਹਾਡੀ ਹੱਥ ਬਨ ਕੇ ਬੇਨਤੀ ਆ ਜੀ ਸਾਡੇ ਪਾਪਾ ਦਾ ਇਲਾਜ ਕਰਾ ਦਿਓ ਜੀ ਅਸੀਂ ਤਾਂ ਉਹਦੇ ਪਾਪਾ ਦੇ ਇਲਾਜ ਲਈ ਜੇ ਸਕੂਲ ਦੀ ਕਤਮ ਕਰ ਵੀ ਮੈਂ ਦਿੱਤੀਆਂ ਜੀ ਤਾਂ ਵੀ ਵੀਰੇ ਲੋਟੇ ਕੋਲ ਜੀ ਪੈਸੇ ਨਹੀਂ ਉਹਦੇ ਜੀ ਸਾਡੇ ਜੀ ਪਾਪਾ ਦਾ ਇਲਾਜ ਕਰਾ ਦਿਓ ਜੀ ਡਾਕਟਰ ਉਹਦੇ ਜੀ 2 ਲੱਖ ਰੁਪਏ ਮੰਗਾਈ ਸਾਡੇ ਦੇ ਭਰਾ ਨਹੀਂ ਹੈਗਾ ਜਿਵੇਂ ਸਿੱਧੂ ਜੀ ਬੇਲੇ ਬੇਲੇ ਜੀ ਸਾਡੇ ਡੈਡੀ ਨੇ ਜੇ ਸਾਨੂੰ ਪੁੱਤਾਂ ਵਾਂਗ ਪੜਾ ਸਿਖਾਇਆ ਜੀ ਸਾਨੂੰ ਕੁੜੀਆਂ ਨੇ ਜੀ ਮੰਨਿਆ ਜੀ ਤੇ ਨਾ ਨਾ ਹੋਗਾ ਜੀ ਸੇ ਆਦੇ ਪਾਪਾ ਦਾ ਮੂੰਹ ਨਹੀਂ ਜੀ ਮੂੰਹ ਨਹੀਂ ਦੇਖਿਆ ਜੀ ਨੇ ਜੀ ਸਾਡੇ ਪਪਾ ਜੀ ਇਹਨਾਂ ਲਾਡ ਕਰਦੇ ਸੀ ਮੇਰੇ ਹੱਥੋਂ ਮਿਲ ਕੇ ਬੇਨਤੀ ਆ ਜੀ ਮੇਰੇ ਪਪਾ ਦਾ ਇਲਾਜ ਕਰਾ ਦਿਓ ਜੀ ਸੰਗਤ ਜੀ ਦੇਖਦੇ ਸਾਰੀ ਵੀਡੀਓ ਸ਼ੇਅਰ ਕਰਿਓ ਛੋਟੇ ਛੋਟੇ ਮਾਸੂਮ ਬੱਚੇ ਆ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਦੇ ਪਾਪਾ ਦੇ ਲਈ ਤੜਫ ਰਹੇ ਆ ਤਿੰਨ ਚਾਰ ਦਿਨਾਂ ਤੋਂ ਆਪਦੇ ਪਿਤਾ ਦਾ ਮੂੰਹ ਨਹੀਂ ਦੇਖਿਆ ਨਾ ਕੰਮ ਤੋਂ ਘਰ ਵਾਪਸ ਪਰਤਦੇ ਦਾ ਐਕਸੀਡੈਂਟ ਹੋਇਆ ਸੀ ਬੱਚੇ ਘਰ ਦੇ ਵਿੱਚ ਰਾਹ ਢੀਕ ਰਹੇ ਸੀ ਪਰ ਐਕਸੀਡੈਂਟ ਹੋਣ ਕਰਕੇ ਸਿਰ ਦੇ ਵਿੱਚ ਗਹਿਰੀ ਸੱਟ ਲੱਗੀ ਆ ਵੀਰ ਦੇ ਏਮਸ ਹਸਪਤਾਲ ਚ ਲੈ ਕੇ ਗਏ ਵੱਖ-ਵੱਖ ਹਸਪਤਾਲਾਂ ਚ ਲੈ ਕੇ ਗਏ ਆ ਪਰ ਇਲਾਜ ਹੋ ਨਹੀਂ ਸਕਿਆ ਬਈ ਦਾ ਕਿਉਂਕਿ ਪੈਸੇ ਹੈ ਨਹੀਂ ਪਰਿਵਾਰ ਦੇ ਕੋਲੇ ਹੁਣ ਇੱਕ ਬਠਿੰਡੇ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਵੀਰ ਨੂੰ ਦਾਖਲ ਕਰਵਾਇਆ ਹੋਇਆ। ਸੰਗਤ ਦੇ ਸਿਰ ਤੇ ਇੱਕ ਬਠਿੰਡੇ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਇਹਨਾਂ ਮਾਸੂਮ ਬੱਚੀਆਂ ਦੇ ਪਿਤਾ ਨੂੰ ਦਾਖਲ ਕਰਾਇਆ ਵੀਰੋ। ਇਲਾਜ ਦੇ ਲਈ 2 ਲੱਖ ਰੁਪਏ ਦਾ ਖਰਚਾ ਦੱਸਿਆ ਕਿਉਂਕਿ ਸਿਰ ਦੀ ਛੱਟ ਦਾ ਤੁਹਾਨੂੰ ਪਤਾ ਹੈ ਵੈਂਟੀਲੇਟਰ ਦੇ ਉੱਤੇ ਆ ਸਾਡਾ ਵੀਰ। ਹੁਣ ਮੈਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਕਿ ਇਹਨਾਂ ਛੋਟੇ-ਛੋਟੇ ਮਾਸੂਮ ਬੱਚੀਆਂ ਇਹਨਾਂ ਦੇ ਭਰਾ ਵੀ ਹੈ ਨਹੀਂ ਵੀਰੋ ਕੋਈ। ਇਹਨਾਂ ਦੇ ਸਿਰ ਤੇ ਹੱਥ ਰੱਖਣ ਵਾਲਾ ਉਹੀ ਇਹਨਾਂ ਦਾ ਬਾਪ ਆ ਕਹਿੰਦੀਆਂ ਬੱਚੀਆਂ ਦੱਸ ਰਹੀਆਂ ਕਦੇ ਸਾਨੂੰ ਕੁੜੀਆਂ ਨਹੀਂ ਸਮਝਿਆ ਪੁੱਤਾਂ ਵਾਂਗੂ ਪਾਲਿਆ ਇੰਨਾ ਮੋਹ ਕਰਦਾ ਸੀ ਇੰਨਾ ਚੰਗਾ ਇਨਸਾਨ ਵੀਰੋ ਅੱਜ ਤੁਹਾਨੂੰ ਲੋੜ ਆ ਅੱਜ ਉਹਨੂੰ ਲੋੜ ਆ ਆਪਣੀ ਸੰਗਤ ਦੀ ਲੋੜ ਆ ਉਹਨੂੰ 10 10 20 20 ਰੁਪਏ 5 500 1000 500 ਨਾਲ ਆਪਾਂ ਨੂੰ ਕੋਈ ਫਰਕ ਨਹੀਂ ਪੈਣਾ ਵੀਰੋ ਜੋ ਅਸੀਂ ਇਹਨਾਂ ਬੱਚੀਆਂ ਦੀ ਮਾਤਾ ਦਾ ਖਾਤਾ ਦੇ ਰਹੇ ਆ ਉਹਦੇ ਵਿੱਚ ਸਾਰਿਆਂ ਨੇ ਦਸਵੰਦ ਜ਼ਰੂਰ ਕੱਢਣਾ ਕਿਉਂਕਿ ਅੱਜ ਮੌਕਾ ਇਹਨਾਂ ਮਾਸੂਮ ਬੱਚੀਆਂ ਦੀ ਆਪਣੇ ਕੋਲੇ ਦਿਵਾਵਾਂ ਲੈਣ ਦਾ ਇਹਨਾਂ ਮਾਸੂਮ ਬੱਚੀਆਂ ਦਾ ਪਿਤਾ ਬਠਿੰਡਾ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦੱਖ ਖਖਲਾ ਵੀਰੋ ਤੇ 2 ਲੱਖ ਰੁਪਏ ਦਾ ਖਰਚਾ ਦੱਸਿਆ ਡਾਕਟਰਾਂ ਨੇ ਕਿਉਂਕਿ ਵੈਂਟੀਲੇਟਰ ਦੇ ਉੱਤੇ ਸਿਰ ਦੀ ਸਾਟਾ ਬਹੁਤ ਹੀ ਜ਼ਿਆਦਾ ਸਾਟਾ ਵੀ ਤੇ ਐਮਰਜੈਂਸੀ ਆਪਾਂ ਨੂੰ ਜਲਦੀ ਤੋਂ ਜਲਦੀ ਉਹਦੀ ਸਰਜਰੀ ਦੱਸੀ ਆ ਡਾਕਟਰ ਨੇ ਤੇ ਮੈਂ ਸਾਰੇ ਵੀਰਾਂ ਨੂੰ ਹੱਥ ਮੰਨ ਕੇ ਬੇਨਤੀ ਕਰਦਾ ਕਿ ਇਹ ਪਰਿਵਾਰ ਦੀ ਆਪਾਂ ਜ਼ਰੂਰ ਮਦਦ ਕਰਨੀ ਆ ਪਰਿਵਾਰ ਬਠਿੰਡਾ ਦੇ ਭਾਗੀ ਬਾਂਦਰ ਦਾ ਰਹਿਣ ਵਾਲਾ ਪਿੰਡ ਦਾ ਤੇ ਦਿਹਾੜੀ ਮਜ਼ਦੂਰੀ ਕਰਦਾ ਸੀ ਵੀਰ ਸਾਡਾ ਮਿਹਨਤ ਮਜ਼ਦੂਰੀ ਕਰਕੇ ਵਾਪਸ ਪਰਤ ਰਿਹਾ ਸੀਗਾ ਤੁਹਾਨੂੰ ਵੀ ਪਤਾ ਦਿਹਾੜੀ ਮਜ਼ਦੂਰੀ ਵਾਲੇ ਪਰਿਵਾਰ ਕੋਲੇ ਕਿੰਨੀ ਕੰਜਵਾ ਪੂੰਜੀ ਹੁੰਦੀ ਆ ਤੇ ਆਪਾਂ ਨੂੰ ਹੁਣ ਹੈਲਪ ਕਰਨੀ ਪਊਗੀ ਇਸ ਪਰਿਵਾਰ ਦੀ ਕਿਉਂਕਿ ਇਹਨਾਂ ਮਾਸੂਮ ਬੱਚਿਆਂ ਦੇ ਸਿਰ ਤੇ ਹੱਥ ਧਰਨ ਵਾਲਾ ਕੋਈ ਵੀ ਨਹੀਂ ਹੈ ਵੀਰੋ ਤੇ ਸੰਗਤ ਦੇ ਸਹਿਯੋਗ ਦੇ ਨਾਲ ਸੰਗਤ ਦੇ ਦਸਵੰਦ ਦੇ ਨਾਲ ਆਪਾਂ ਇਸ ਪਰਿਵਾਰ ਦੀ ਮਦਦ ਕਰ ਸਕਦੇ ਹਾਂ ਤੇ ਮੈਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਆਪਾਂ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰਨੀ ਹੈ ਤਾਂ ਕਿ ਇਹਨਾਂ ਬੱਚਿਆਂ ਦਾ ਪਿਤਾ ਠੀਕ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ